ਮਾਨਯੋਗ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਉਹਨਾਂ ਦੀ ਹਦਾਇਤਾਂ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅੰਸਰ ਜਿਹੜੇ ਵੀ ਨੇ ਕਿਸੇ ਕਿਸੇ ਦਾ ਵੀ ਕ੍ਰਾਈਮ ਕਰਦੇ ਨੇ ਉਹਨਾਂ ਦੇ ਖਿਲਾਫ ਜ਼ੋਰਦਾਰ ਤਰੀਕੇ ਨਾਲ ਮੁਹਿੰਮ ਚੜ੍ਹੀ ਹੋਈ ਹੈ ਇਸੇ ਲੜੀ ਵਿੱਚ ਚਾਰਜ ਸੀਗਾ ਇਹ 2 ਰਵੀ ਕੁਮਾਰ ਉਹਨਾਂ ਨੇ ਦੋ ਵਿਅਕਤੀ ਫੜੇ ਨੇ ਬਿੱਟੂ ਭਈਏ ਦੇ ਨਾਮ ਨਾਲ ਮਸ਼ਹੂਰ ਹੈ ਇੱਕ ਸਪੀਸ਼ ਕੁਮਾਰ ਇਹ ਦੋਨੇ ਬੇਸਿਕਲੀ ਬਿਹਾਰ ਦੇ ਨੇ ਇੱਥੇ ਫੈਜ਼ਪੁਰਾ ਮਹੱਲਾ ਹੈਗਾ ਮਜੀਠਾ ਰੋਡ ਤੇ ਉੱਥੇ ਰਹਿੰਦੇ ਨੇ ਇਹਨਾਂ ਨੂੰ ਬਹੁਤ ਹੀ ਸੀਕ੍ਰੀਟ ਬੇਸਿਕ ਇਨਫੋਰਮੇਸ਼ਨ ਦੇ ਸਤੇ ਇਹਨਾਂ ਨੂੰ ਫੜਿਆ ਹੈਗਾ ਔਰ ਇਹਨਾਂ ਕੋਲ ਜੋ ਮੋਟਰਸਾਈਕਲ ਤੇ ਆ ਰਹੀ ਸੀ ਮਜੀਠਾ ਰੋਡ ਦੇ ਏਰੀਆ ਵਿੱਚ ਉਹਨਾਂ ਕੋਲੋਂ ਦੋ ਪਿਸਟਲ 0.32 ਬੋਰ ਦੇ ਮਿਲੇ ਨੇ ਇਲੀਗਲ ਜਿਹੜੇ ਸੀਗੇ ਔਰ ਸੱਤ ਰਾਊਂਡ ਉਹ ਵੀ ਰਿਕਵਰ ਕੀਤੇ ਨੇ ਇਹ ਜਿਹੜੇ ਦੋਸ਼ੀ ਨੇ ਬਹੁਤ ਹੀ ਕ੍ਰਿਮੀਨਲ ਨੇਚਰ ਦੇ ਸਿਗੇ ਔਰ ਚਾਰ ਮੁਕਦਮੇ ਆਲਰੇਡੀ ਦਰਜ ਨੇ ਜਿਹੜਾ ਬਿੱਟੂ ਭਈਆ ਹੈਗਾ ਜਾਂ ਜਦ ਦੋ ਸਕੂਟੀਆਂ ਖੋਈਆਂ ਸੀਗੀਆਂ ਇਹਨਾਂ ਨੇ ਔਰ ਇੱਕ ਹਵਾਈ ਫਾਇਰ ਕੀਤਾ ਹੈਗਾ ਇਹਨਾਂ ਨੇ ਉਹ ਆਪਣਾ ਉਹ ਮਜੀਠਾ ਰੋਡ ਦੇ ਏਰੀਆ ਚ ਕੇਸ ਦਰਜ ਹੈਗਾ ਔਰ ਇੱਕ ਮਜੀਠਾ ਰੋਡ ਚ ਇੱਕ ਇਹ ਵੀ ਸਕੂਟੀ ਖੋਈ ਸੀ ਉਹਦਾ ਵੀ ਪਰਚਾ ਦਰਜ ਹੈਗਾ ਔਰ ਇਸੇ ਤਰ੍ਹਾਂ ਇੱਕ ਸਦਰ ਥਾਣਾ ਵਿੱਚ ਜੇ ਇਹਨਾਂ ਨੇ ਕਨੈਟਕ ਜਿਹੜੀ ਖੋਈ ਸੀਗੀ ਕੰਨਪੁਆਇੰਟ ਤੇ ਔਰ ਇੱਕ 307 ਦਾ ਪਰਚਾ ਦਰਜ ਹੋਇਆ ਸੀਗਾ ਕੰਟੋਨਮੈਂਟ ਥਾਣੇ 'ਚ ਇੱਕ ਹਰਪਾਲ ਨਾਮ ਦਾ ਬੰਦਾ ਸੀਗਾ ਉਹ ਵੀ ਮਾੜਾ ਕਰਤਾਰ ਦਾ ਬੰਦਾ ਸੀ ਉਹਨੂੰ ਇਹਨਾਂ ਨੇ ਕੁੱਟਿਆ ਸੀ ਕਾਫੀ ਉੱਥੇ ਜਿਹੜਾ ਮਾਹੌਲ ਵੀ ਖਰਾਬ ਹੋਇਆ ਸੀ ਇਹ ਉਹਦੇ ਵਿੱਚ ਵੀ ਭੱਜਿਆ ਹੋਇਆ ਸੀਗਾ ਔਰ ਇੱਕ ਕੇਸ ਜਿਹੜਾ ਸਦਰ ਥਾਣੇ ਦਾ ਹੈਗਾ ਉਹਦੇ ਵਿੱਚ ਪੀਓ ਵੀ ਹੈਗਾ ਔਰ ਇਹ ਬੰਦਾ ਬਹੁਤ ਹੀ ਡੈਸਪਰੇਟ ਹੈਗਾ ਇਹ ਦੋਨੇ ਬੰਦੇ ਕੋਈ ਨਾ ਕੋਈ ਵਾਰਦਤ ਕਰਨ ਦੀ ਫਰਾਗ ਵਿੱਚ ਸੀਗੇ ਤੇ ਜਿਹੜੇ ਫੜੇ ਗਏ ਨੇ ਔਰ ਜਿਹੜੇ ਚਾਰ ਮੁਕਦਮੇ ਹੈਗੇ ਨੇ ਇਹਨਾਂ ਵਿੱਚ ਸਾਰਿਆਂ ਵਿੱਚ ਇਹ ਵਾਂਟਡ ਹੈ ਇਹ ਸਾਰਿਆਂ ਚ ਭਜੇ ਹੋਏ ਨੇ ਔਰ ਇਹ ਜਿਹੜੇ ਦੋਸ਼ੀ ਫੜਨ ਦੇ ਨਾਲ ਇੱਕ ਤਾਂ ਪੁਲਿਸ ਵੱਲੋਂ ਬੜੀ ਵਧੀਆ ਕਾਮਯਾਬੀ ਹੋਈ ਹੈ ਨਾਲ ਅੱਗੇ ਕੋਈ ਕ੍ਰਾਈਮ ਹੋਣਾ ਸੀ ਉਹ ਨੂੰ ਵੀ ਰੋਕਿਆ ਗਿਆ ਇਹ ਸਾਰਾ ਕੰਮ ਜਿਹੜਾ ਹੈਗਾ ਸਾਡੇ ACP ਕ੍ਰਾਈਮ ਯਾਦਵਿੰਦਰ ਸਿੰਘ ਔਰ CA2 ਰਵੀ ਕੁਮਾਰ ਇਹਨਾਂ ਦੀ ਨਿਗਰਾਨੀ ਚ ਹੋਇਆ ਹੈਗਾ ਬਹੁਤ ਹੀ ਇਹਨਾਂ ਨੇ ਸ਼ਲਾਘਾਯੋਕ ਕੰਮ ਕੀਤਾ ਹੈਗਾ ਔਰ ਜਿਹੜੇ ਇਹ ਵਿਅਕਤੀ ਨੇ ਇਹਨਾਂ ਤੋਂ ਹੋਰਲੀ ਪੁਸ਼ਕਿਸ਼ ਕੀਤੀ ਜਾ ਰਹੀ ਹੈ ਔਰ ਜਿਹੜੇ ਦੂਜੇ ਥਾਣੇ 'ਚ ਮਕਦਮੇ ਦਰਜ ਨੇ ਉਹਨਾਂ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ ਪਈ ਜਾਏਗੀ ਔਰ ਸਾਰੀ ਇਹਨਾਂ ਦੀ thoroughly ਪੁਸ਼ਟੀ ਕਰਕੇ ਹੋਰ ਵੀ ਇਹਨਾਂ ਦੀ ਕੋਈ ਇਹਨਾਂ ਨੇ ਕ੍ਰਾਈਮ ਕੀਤੇ ਹੋਣਗੇ ਉਹ ਵੀ ਪਤਾ ਕੀਤੇ ਜਾਵੇਗਾ ਬਾਕੀ ਇਹ ਵੀ ਮੈਂ ਦੱਸਣਾ ਚਾਹੁੰਦਾ ਹੈਗਾ ਵੀ ਅਜਿਹੇ ਜਿਹੜੇ ਮਾੜੇ ਅੰਸਰ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇ